ਸਵੇਰੇ ਹੀ ਤੜਕਸਾਰ ਇੱਕ ਅਜਿਹੀ ਘਟਨਾ ਵਾਪਰੀ ਹੈ, ਜਿਸ ਨੂੰ ਸੁਣਨ ਤੋਂ ਬਾਅਦ ਪੂਰੇ ਪੰਜਾਬ ਦੇ ਲੋਕ ਦਹਿਲ ਚੁੱਕੇ ਨੇ। ਇੱਕੋ ਹੀ ਪਰਿਵਾਰ ਦੇ ਤਿੰਨ ਜਾਣੇ ਅਤੇ 10 ਜਾਣੇ ਜ਼ਿੰਦਾ ਹੀ ਸੜ ਗਏ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ 25 ਜਾਣੇ ਬੁਰੀ ਤਰ੍ਹਾਂ ਝੁਲਸ ਚੁੱਕੇ ਨੇ। ਇਹ ਇੱਕ ਹਾਦਸਾ ਹੋਇਆ ਜਿਸ ਦੇ ਵਿੱਚ ਬੱਸ ਨੂੰ ਅੱਗ ਲੱਗ ਗਈ ਅਤੇ ਉਸ ਦੇ ਵਿੱਚ ਸਵਾਰ ਸ਼ਰਧਾਲੂਆਂ ਦੇ ਨਾਲ ਬਹੁਤ ਹੀ ਮਾੜਾ ਹੋਇਆ। ਮੱਥਾ ਟੇਕਣ ਤੋਂ ਬਾਅਦ ਉਹ ਆਪਣੇ ਘਰੋਂ ਘਰੀ ਵਾਪਸ ਜਾ ਰਹੇ ਸਨ ਕਿ ਉਸੇ ਸਮੇਂ ਇਹ ਘਟਨਾ ਵਾਪਰ ਗਈ। ਸ਼ੁੱਕਰਵਾਰ ਦੇਰ ਰਾਤ ਕਰੀਬ 1:30 ਵਜੇ ਦੀ ਗੱਲ ਦੱਸੀ ਜਾ ਰਹੀ ਹੈ, ਜਦੋਂ ਕੁੰਡਲੀ ਮਾਨੇਸਰ ਪਲਵਲ ਐਕਸਪ੍ਰੈਸ ਤੇ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਬੱਸ ਨੂੰ ਅੱਗ ਲੱਗ ਗਈ ਅਤੇ ਇਸ ਦੇ ਵਿੱਚ ਹੁਸ਼ਿਆਰਪੁਰ ਨਿਵਾਸੀ ਇੱਕੋ ਹੀ ਪਰਿਵਾਰ ਦੇ ਤਿੰਨ ਜਾਣਿਆਂ ਦੀ ਜਾਨ ਚਲੀ ਗਈ। ਹੁਣ ਤੱਕ 10 ਜਾਣਿਆਂ ਦੇ ਖਤਮ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ ਅਤੇ 25 ਤੋਂ ਜ਼ਿਆਦਾ ਝੁਲਸੇ ਹੋਏ ਨੇ। ਹਾਲਾਂਕਿ ਇੱਥੇ ਪੁਲਿਸ ਦੇ ਦੱਸਣ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ ਕਿ ਆਖਿਰਕਾਰ ਇਹ ਸਹੀ ਅੰਕੜਾ ਹੈ ਕੀ ਹੈ, ਪਰ ਇੱਕੋ ਪਰਿਵਾਰ ਦੇ ਤਿੰਨ ਜਾਣਿਆਂ ਦੀ ਜਾਨ ਜਾਣ ਦੀ ਪੁਸ਼ਟੀ ਹੋਈ ਹੈ। ਇਸ ਦੇ ਵਿੱਚ ਗੌਰਵ ਸ਼ਰਮਾ, ਉਸ ਦੀ ਮਾਤਾ ਸ਼ਸ਼ੀ ਸ਼ਰਮਾ ਅਤੇ ਮਾਸੂਮ ਬੱਚੀ ਖੁਸ਼ੀ ਸ਼ਾਮਿਲ ਹੈ। ਦੱਸ ਦਈਏ ਕਿ ਪਰਿਵਾਰਕ ਮੈਂਬਰ ਰਾਕੇਸ਼ ਸ਼ਰਮਾ ਨੇ ਦੱਸਿਆ ਕਿ ਮੈਂ ਵੀ ਉਹਨਾਂ ਦੇ ਨਾਲ ਹੀ ਸੀ ਤਾਂ ਪਿੱਛੇ ਤੋਂ ਇੱਕ ਮੋਟਰਸਾਈਕਲ ਸਵਾਰ ਕੋਈ ਵਿਅਕਤੀ ਆਇਆ। ਉਸਨੇ ਬਾਈਕ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਬੱਸ ਆ ਕੇ ਉਸ ਦੇ ਨਾਲ ਟਕਰਾ ਗਈ, ਜਿਸ ਤੋਂ ਬਾਅਦ ਬੱਸ ਦੇ ਪਿੱਛੇ ਵੱਲ ਨੂੰ ਇਹ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਪੂਰੀ ਬੱਸ ਦੇ ਵਿੱਚ ਇਹ ਫੈਲ ਗਈ ਅਤੇ ਜ਼ਿਆਦਾਤਰ ਸ਼ਰਧਾਲੂ ਇਸ ਸਮੇਂ ਸੌ ਰਹੇ ਸਨ, ਜਿਸ ਦੇ ਕਾਰਨ ਨੁਕਸਾਨ ਜ਼ਿਆਦਾ ਹੋਇਆ। ਅੱਗ ਦੀ ਲਪੇਟ ਦੇ ਵਿੱਚ ਉਹ ਸੁੱਤੇ ਪਏ ਹੀ ਆ ਗਏ। ਇੱਕੋ ਪਰਿਵਾਰ ਦੇ ਤਿੰਨ ਜਾਣੇ ਇਸ ਦੇ ਵਿੱਚ ਖਤਮ ਹੋਏ ਨੇ, ਜੋ ਕਿ ਸ਼ਾਲੀਮਾਰ ਨਗਰ ਦੇ ਰਹਿਣ ਵਾਲੇ ਸੀ। ਇਸ ਦੇ ਵਿੱਚ ਮਾਸੂਮ ਬੱਚੀ ਵੀ ਸ਼ਾਮਿਲ ਹੈ, ਜਿਸ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਇਸ ਸਮੇਂ ਦੇਖ ਪਾ ਰਹੇ ਹੋ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਦੇਖਣ ਵਾਲਿਆਂ ਦੇ ਵੀ ਰੂਹ ਕੰਬ ਗਈ ਅਤੇ ਇਹ ਹਾਦਸਾ ਇਸੇ ਤਰ੍ਹਾਂ ਹੋਇਆ ਦੱਸਿਆ ਜਾ ਰਿਹਾ ਹੈ, ਜਿਵੇਂ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਰਾਕੇਸ਼ ਸ਼ਰਮਾ ਨੇ ਦੱਸਿਆ, ਪਿੱਛੇ ਤੋਂ ਮੋਟਰਸਾਈਕਲ ਸਵਾਰ ਕੋਈ ਵਿਅਕਤੀ ਆਇਆ ਸੀ, ਉਸਨੇ ਆਪਣੇ ਬਾਈਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਬੱਸ ਆ ਕੇ ਉਸ ਦੇ ਨਾਲ ਟਕਰਾ ਗਈ, ਜਿਸ ਤੋਂ ਬਾਅਦ ਬੱਸ ਦੇ ਪਿਛਲੇ ਵਾਲੇ ਪਾਸੇ ਦੇ ਨਾਲ ਇਹ ਸਾਰਾ ਹਾਦਸਾ ਹੁੰਦਾ ਹੈ। ਪਿੱਛੇ ਹੀ ਬੈਠੇ ਲੋਕ ਇਸ ਦੇ ਨਾਲ ਜ਼ਿਆਦਾ ਪ੍ਰਭਾਵਿਤ ਹੋਏ ਨੇ। 10 ਜਾਣਿਆਂ ਦੀ ਜਾਨ ਜਾਣ ਦੀ ਖਬਰ, 25 ਤੋਂ ਵੱਧ ਜ਼ਖਮੀ ਅਤੇ ਇੱਕੋ ਪਰਿਵਾਰ ਦੇ ਤਿੰਨ ਜਾਣਿਆਂ ਦੇ ਜਾਣ ਤੋਂ ਬਾਅਦ ਹਰ ਕੋਈ ਦੁਖੀ ਹੈ ਕਿ ਆਖਿਰਕਾਰ ਸ਼ਰਧਾਲੂਆਂ ਦੀ ਭਰੀ ਇਸ ਬੱਸ ਦੇ ਨਾਲ ਐਡਾ ਵੱਡਾ ਹਾਦਸਾ ਕਿਉਂ ਅਤੇ ਕਿਵੇਂ ਹੋ ਗਿਆ।
मेरा नाम सुनीता शर्मा। हम लोग होशियारपुर से बस लेके आए, हमारे चाचा जी लेके आते हैं। तो हम लोग पहले मथुरा, वृंदावन, अयोध्या, इलाहाबाद, फिर बनारस, फिर इसके बाद फिर से हम यहाँ वृंदावन आ गए। तो वह रात के हमने जाना था, तो वही 1:45 बजे ये आग लग गई। बस फिर हमें अंदर तो कुछ पता ही नहीं चल रहा था कि क्या हो रहा है। इतना धुआं था कि सांस घुट रही थी। बस शीशे खोल के, तोड़ के बस कैसे बाहर निकल रहे थे। सबको खुद की बड़ी अपनी अपनी जान बचाने के लिए ही सब भाग रहे थे। कुछ समझ में नहीं आ रहा था कि क्या करें। बाहर आके सब गाड़ी वालों से सबने हेल्प मांगी, मगर किसी गाड़ी वालों ने, किसी ने हेल्प नहीं की, किसी ने नहीं हेल्प की।
मौत हुई है, कितने लोगों की मौत?
ये हमें नहीं मालूम, इतना हमें नहीं मालूम, मगर कुछ लोग हमारे अपने फैमिली मेंबर हैं, वो चले गए।
ਸਾਨੂੰ ਸਵੇਰੇ ਕੋਈ 7 ਵਜੇ ਪਤਾ ਲੱਗਿਆ ਵੀ ਰਕੇਸ਼ ਕੁਮਾਰ ਜੀ ਬੱਸ ਲੈ ਕੇ ਹਰ ਸਾਲ ਅਯੋਧਿਆ ਔਰ ਵਰਿੰਦਾਵਨ ਜਾਂਦੇ ਨੇ। ਇਸ ਸਾਲ ਵੀ 4 ਕੁ ਦਿਨ ਹੋਏ ਪਹਿਲੇ ਬੱਸ ਲੈ ਕੇ ਗਏ ਹੈਗੇ ਆ ਤੇ ਰਾਤੀ ਸਵੇਰੇ ਸਾਨੂੰ 7 ਵਜੇ ਫੋਨ ਆਇਆ ਵੀ ਇਦਾਂ ਦਾ ਉਹਨਾਂ ਦੀ ਬੱਸ ਨੂੰਹ ਦੇ ਕੋਲ, ਹਰਿਆਣਾ ਪਲਵਲ ਦੇ ਕੋਲ ਬੱਸ ਨੂੰ ਅੱਗ ਲੱਗ ਗਈ, ਜਿਹਦੇ ਵਿੱਚ ਰਕੇਸ਼ ਕੁਮਾਰ ਜੀ ਦੇ ਪਰਿਵਾਰ ਦੇ ਉਹਨਾਂ ਦਾ ਬੇਟਾ, ਉਹਨਾਂ ਦੀ ਮਿਸਿਸ ਔਰ ਸਾਡੇ ਨਾਲ ਉਹਨਾਂ ਦੇ ਇੱਕ ਗੁਆਂਢੀ ਸੀਗੇ ਉਹ ਔਰ ਇਹਨਾਂ ਦੀ ਇੱਕ ਭਤੀਜੀ ਰਕੇਸ਼ ਕੁਮਾਰ ਜੀ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਬੱਸ ਦੇ ਵਿੱਚ।
ਕਿੰਨੇ ਕੁ ਬੰਦੇ ਇੰਜਰਡ ਹੋਏ ਜੀ?
11 ਬੰਦੇ ਦੀ ਡੈਥ ਹੋ ਚੁੱਕੀ ਹੈ ਜੀ ਔਰ ਇੱਕ ਦੋ ਬੰਦੇ ਜ਼ਿਆਦਾ ਸੀਰੀਅਸ ਹੈਗੇ ਆ ਤੇ ਬਾਕੀ ਬੰਦੇ ਜਿਹੜੇ ਕਾਫੀ ਇੰਜਰਡ ਹੈਗੇ ਆ।
ਕਿੰਨੇ ਦਿਨ ਹੋ ਗਏ ਸੀ ਇਹਨਾਂ ਨੂੰ ਇੱਥੋਂ ਗਿਆ ਨੂੰ?
ਤੇ ਸਰ, ਚਾਰ ਚਾਰ
10 ਤਰੀਕ ਨੂੰ ਸ਼ੁੱਕਰਵਾਰ ਨੂੰ ਗਏ।
ਮੈਕਸਿਮਮ ਸਾਰੇ ਹੁਸ਼ਿਆਰਪੁਰ ਦੇ ਬੰਦੇ?
ਸਾਰੇ ਹੁਸ਼ਿਆਰਪੁਰ ਦੇ ਬੰਦੇ ਆ ਜੀ।
ਇੱਥੋਂ ਮਥੁਰਾ।
ਅਲੱਗ-ਅਲੱਗ ਫੈਮਲੀਆਂ ਨੇ ਕਿ ਇੱਕੋ ਫੈਮਿਲੀ ਦੇ ਬੰਦੇ?
ਅਲੱਗ-ਅਲੱਗ ਫੈਮਿਲੀ ਦੇ ਆ।
ਠੀਕ ਹੈ। ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ ਵੀ ਇਸ ਘਟਨਾ ਬਾਰੇ?
ਸਵੇਰੇ ਸਾਨੂੰ 7 ਵਜੇ ਦੇ ਕਰੀਬ ਪਤਾ ਲੱਗਾ ਜੀ।
ਠੀਕ ਹੈ। ਤੇ ਕਿਹਨਾਂ ਵੱਲੋਂ ਲੈ ਕੇ ਜਾਂਦੇ ਇਹ ਬੱਸ, ਕੌਣ ਲੈ ਕੇ ਜਾਂਦਾ?
ਇਹ ਰਕੇਸ਼ ਕੁਮਾਰ ਜੀ ਹਰ ਸਾਲ ਬੱਸ ਲੈ ਕੇ ਆਉਂਦੇ ਸੀਗੇ।
ਠੀਕ ਹੈ। ਤੇ ਇਸ ਟਾਈਮ ਆਪਾਂ ਕਿਹਨਾਂ ਦੇ ਘਰ ਖੜੇ ਹਾਂ?
ਅਸੀਂ ਇਸ ਵੇਲੇ ਰਕੇਸ਼ ਕੁਮਾਰ ਜੀ ਦੇ ਘਰ ਖੜੇ ਹਾਂ ਜੀ।
ਠੀਕ ਹੈ। ਇਹਨਾਂ ਵੱਲੋਂ ਹੀ ਸਾਰਾ ਜੋ ਵੀ ਬੱਸ ਲੈ ਕੇ ਜਾਂਦੇ, ਸੇਵਾ ਇਹਨਾਂ ਵੱਲੋਂ ਕੀਤੀ?
ਜੋ ਹਾਂਜੀ, ਸੇਵਾ ਵਗੈਰਾ ਜੋ ਵੀ ਹੁੰਦੀ ਹੈ, ਹਰ ਸਾਲ ਤਕਰੀਬਨ ਕੋਈ 10 ਤੋਂ 12 ਸਾਲ ਹੋ ਗਏ ਇਹਨਾਂ ਨੂੰ ਲਗਾਤਾਰ ਹਰ ਸਾਲ ਬੱਸ ਲੈ ਕੇ ਜਾਂਦੇ ਆ।
ਤੁਹਾਡੇ
ਦੱਸਿਆ ਜਾ ਰਿਹਾ ਜਿਹੜੀ ਬੱਸ ਆ ਉਹ ਸੀਐਨਜੀ ਸੀ ਜਿਸ
ਸੀਐਨਜੀ, ਹਾਂਜੀ। ਇਹਨਾਂ ਨੂੰ ਬੱਸ 'ਚ ਕਹਿੰਦੇ ਅੱਗ ਲੱਗੀ, ਜਿਹੜੀ ਪਿੱਛੋਂ ਕੋਈ ਦੱਸਦਾ ਵੀ ਆਇਆ, ਬੱਸ ਵਾਲੇ ਨੇ ਬੱਸ ਰੋਕੀ ਨਹੀਂ, ਤਕਰੀਬਨ 10 ਕਿਲੋਮੀਟਰ ਤੱਕ ਬੱਸ ਲੈ ਗਿਆ। ਅੱਗੇ ਜਾ ਕੇ ਫਿਰ ਉਹਨੂੰ ਪਤਾ ਲੱਗਿਆ ਪਿੱਛੇ ਬੱਸ ਲੱਗੀ ਹੈ, ਅੱਗ ਲੱਗੀ ਹੋਈ ਹੈ। ਇੰਨੀ ਦੇਰ 'ਚ ਜਦ ਵੀ ਬੱਸ ਜ਼ਿਆਦਾ ਅੱਗ ਭੜਕ ਗਈ, ਇਹਨਾਂ ਦਾ ਬੇਟਾ ਜਿਹੜਾ ਗੌਤਮ ਹੈ, ਉਹ ਸਵਾਰੀ ਨੂੰ ਬਚਾਉਂਦੇ ਹੋਏ ਤੇ ਉਹਨਾਂ ਨੇ 10 8-10 ਬੰਦੇ ਬਾਹਰ ਕੱਢੇ ਆ, ਬਚਾਉਂਦੇ ਬਚਾਉਂਦੇ ਉਹ ਬੱਸ ਦੇ ਵਿੱਚ ਫਸ ਗਿਆ ਤੇ ਦੁਬਾਰਾ ਉੱਥੋਂ ਬਾਹਰ ਨਹੀਂ ਨਿਕਲ ਪਾਇਆ।
ਗੌਤਮ ਮੈਰਿਡ ਕਿ ਅਨਮੈਰਿਡ?
ਉਹ ਮੈਰਿਡ ਹੈ ਸਰ।
ਕਿੰਨੇ ਬੱਚੇ ਉਹਨਾਂ ਦੇ?
ਉਹਨਾਂ ਦਾ ਬੱਚਾ ਕੋਈ ਨਹੀਂ ਹੈ ਸਰ ਫਿਲਹਾਲ। 5 ਸਾਲ, 5 ਸਾਲ ਹੋ ਗਏ, 5 ਸਾਲ ਹੋ ਗਏ ਆ, ਬੱਚਾ ਨਹੀਂ ਹੈਗਾ ਉਹਨਾਂ ਦਾ।
ਤੁਸੀਂ ਦੱਸਿਆ
ਤੇ ਹੁਣ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ, ਗਏ ਹੋਏ ਹੈਗੇ?
ਹਾਂਜੀ, ਉਹਨਾਂ ਦੇ ਨਾਲ ਸਾਰੇ ਗਏ ਹੋਏ ਜੀ।
ਤੁਸੀਂ ਕਿਹਾ ਕਿ 10 ਤਰੀਕ ਦੇ ਗਏ ਹੋਏ ਨੇ। ਕਿਹਨਾਂ ਕਿਹਨਾਂ ਧਾਮਾਂ ਤੇ ਜਾਣਾ ਸੀ ਤੇ ਅੱਜ ਕਿੱਥੋਂ ਵਾਪਸ ਆ ਰਹੇ ਸੀ?
ਮਥੁਰਾ, ਵਰਿੰਦਾਵਨ।
ਇੱਕ ਇੱਕ ਜਣੇ ਨੂੰ ਬੋਲੋ, ਇੱਕ ਜਣੇ ਨੂੰ ਬੋਲੋ।
ਮਥੁਰਾ, ਵਰਿੰਦਾਵਨ, ਅਯੋਧਿਆ, ਕਾਸ਼ੀ ਔਰ ਪ੍ਰਯਾਗਰਾਜ।
ਪ੍ਰਯਾਗਰਾਜ।
ਠੀਕ ਹੈ। ਤੇ ਅੱਜ ਇਹ ਵਾਪਸ ਆ ਰਹੇ ਸੀ?
ਇਹ ਹਾਂਜੀ, ਅੱਜ ਵਾਪਸ ਆ ਰਹੇ ਸੀ। ਅੱਜ ਸਵੇਰੇ ਇਹਨਾਂ ਨੇ 7 ਵਜੇ ਦੇ ਕਰੀਬ ਪਹੁੰਚ ਜਾਣਾ ਸੀਗਾ।
ਠੀਕ।
वृंदावन मथुरा के लिए बस लेके जाते थे हर बार राकेश कुमार जी। तो।
इस बार भी वो अयोध्या के लिए और वृंदावन के लिए गए थे। तो कल जैसे ही रात को वृंदावन से वापस आ रहे थे, पलवल के पास में न्यूहू जगह पड़ती है, उस न्यूहू के पास में बस के अंदर सीएनजी बस होने के कारण उसमें आग लग गई। तो उसकी वजह से हमारे 10-11 बंदे हमारे उसी मौके ਦੇ ਵਿੱਚ सारे खत्म हो चुके हैं। एक बहुत सीरियस है, जो न्यूहू मेडिकल रिसर्च सेंटर है, उसके अंदर ट्रीटमेंट चल रहा है। डॉक्टर जैन जैन हैगे, वो उनका ट्रीटमेंट कर रहे हैं।
ये पता चला हादसा कैसे हुआ?
हादसा सीएनजी बस थी, ते बस में सिलेंडर में आग लग जाने की वजह से।
और बताया जा रहा है कि वहाँ पे एम्बुलेंस और फायर ब्रिगेड और पुलिस बहुत ही देर से पहुंची है।
हाँ, वो किसी के साथ में हमारी फोन से बात हुई, जिनके साथ में फोन से बात हुई, उनका कहने का मतलब था फायर ब्रिगेड प्लस पुलिस वो 1-1.5 घंटे के बाद में ही पहुंची गई, इसलिए उसके बाद में बस में बम ब्लास्ट भी हुआ।
सभी जो फैमिली है हुशियारपुर की हैं?
हाँ, होशियारपुर में आठ लोगों को कंफर्म हो रहा है कि होशियारपुर से आठ लोग बंदों की डेथ हो चुकी है। बाकी अभी श्योर पक्का नहीं हो रहा है उसमें से करे, क्योंकि जो बस गई थी कुछ लुधियाने से गए थे, फगवाड़े से गए थे, चंडीगढ़ से गए थे, मोहाली से गए थे, ये बस सारी जगह गई थी।
फिर लगता नहीं अगर फायर ब्रिगेड टाइम पर पहुंच जाती तो काफी जानें बच सकती?
हो सकता है कि अगर फायर ब्रिगेड टाइम से अगर पहुंची होती तो हम काफी लोगों की जान उसमें बचाने में कामयाबी मिलती।
पता चला कि आग लगने के कारण क्या है मेन?
ऐसा पक्का श्योर नहीं हो पा रहा है, लेकिन इतना जरूर है कि सीएनजी बस है कि नॉर्मली है, एसी भी लगा हुआ था, ते सिलेंडर की वजह से हो सकता है ये प्रॉब्लम आई हो।
क्या नाम है?
ਮੇਰਾ ਨਾਮ ਸੁਰੇਸ਼ ਭਾਟੀਆ ਬਿੱਟੂ।
ਠੀਕ ਹੈ, ਕਿਹੜਾ ਮਹੱਲਾ ਹੈ?
ਇਹ ਮਹੱਲਾ ਕਮਾਲਪੁਰਾ।
ਠੀਕ ਹੈ ਜੀ, ਕਿਆ
ਮੈਂ ਇਸ ਵਾਰਡ ਤੋਂ ਪੂਰਵ ਪਾਰਸ਼ਦ ਹਾਂ। ਰਾਤੀ 2 ਵਜੇ ਮੈਨੂੰ ਇੱਥੋਂ ਸਾਡੇ ਮਹੱਲੇ ਦੇ ਵਿਨੇ ਖੰਨਾ ਜੀ ਨਾਲ ਗਏ ਆ, ਉਹਨਾਂ ਦੇ ਮਿਸਿਸ ਗਏ ਆ, ਤੇ ਖੰਨਾ ਜੀ ਦਾ ਮੈਨੂੰ ਰੋਂਦਿਆਂ ਦਾ ਫੋਨ ਆਇਆ ਕਿ ਅਸੀਂ ਬਰਬਾਦ ਹੋ ਗਏ ਆ, ਕੁਛ ਨਹੀਂ ਰਿਹਾ ਸਾਡਾ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਬੱਸ ਨੂੰ ਅੱਗ ਪੈ ਗਈ ਆ, ਤੇ ਉਹਨਾਂ ਨੇ ਮੈਨੂੰ ਕਿਹਾ ਮੈਨੂੰ ਵੀਡੀਓ ਕਾਲ ਕਰੋ। ਮੈਂ ਵੀਡੀਓ ਕਾਲ ਕੀਤੀ, ਦੇਖਿਆ ਬੱਸ ਦਾ ਇਹ ਹਾਲ ਸੀ ਜਿੱਦਾਂ ਬਰਨਿੰਗ ਟ੍ਰੇਨ ਦਾ ਹਾਲ ਦੇਖੀਦਾ ਨਹੀਂ, ਤੇ ਬਰਨਿੰਗ ਟ੍ਰੇਨ ਦਾ ਜਿੱਦਾਂ ਹਾਲ ਸੀਗਾ, ਬੱਸ ਦੇਖਣ ਵਾਲੀ ਸੀਗੀ ਕਿ ਜਿੱਦਾਂ ਅੱਗ ਲੱਗੀ ਸੀ ਬੱਸ ਨੂੰ।
ਦੱਸਿਆ ਉਹਨਾਂ ਨੇ ਕੁਛ ਵੀ ਕੀ ਕਾਰਨ ਸੀ?
ਕਾਰਨ ਕੋਈ ਨਹੀਂ ਪਤਾ ਲੱਗਾ। ਉਹਨਾਂ ਨੇ ਜੋ ਦੱਸਿਆ ਕਿ ਡਰਾਈਵਰ ਬੱਸ ਛੱਡ ਕੇ ਦੌੜ ਗਿਆ, ਪਿੱਛੋਂ ਮੋਟਰਸਾਈਕਲ ਤੇ ਕੋਈ ਮੁੰਡਿਆਂ ਨੇ ਆ ਕੇ ਦੱਸਿਆ ਕਿ ਪਿੱਛੋਂ ਤੁਹਾਡੀ ਬੱਸ ਦੇ ਬੈਕ ਸਾਈਡ ਤੇ ਅੱਗ ਲੱਗੀ ਹੋਈ ਆ। ਉਹਨਾਂ ਨੇ ਪਹਿਲਾਂ ਤਾਂ ਮੋਟਰਸਾਈਕਲ ਨੂੰ ਦੇਖ ਕੇ ਬੱਸ ਦੌੜਾ ਲਈ, ਸ਼ਾਇਦ ਹੋ ਸਕਦਾ ਮੇਬੀ ਕੋਈ ਲੁੱਟਣ ਖੋਹ ਦੀ, ਰਾਤ ਦਾ ਟਾਈਮ ਸੀ 1 ਵਜੇ ਦਾ। ਤਾਂ ਫਿਰ ਟਰੱਕ ਵਾਲੇ ਨੇ ਕਿਸੇ ਨੇ ਇਹਨਾਂ ਨੂੰ ਦੱਸਿਆ ਕਿ ਤੁਹਾਡੀ ਬੱਸ ਨੂੰ ਪਿੱਛੋਂ ਅੱਗ ਪੈ ਗਈ ਆ। ਜਿੰਨੀ ਦੇਰ 'ਚ ਪਤਾ ਲੱਗਾ, ਉਦੋਂ ਤੱਕ ਬੰਦੇ ਬਹੁਤ ਜ਼ਿਆਦਾ ਝੁਲਸ ਚੁੱਕੇ ਸੀਗੇ।
ਟੋਟਲ ਕਿੰਨੇ ਵਿਅਕਤੀ ਸਵਾਰ ਸੀ?
ਮਤਲਬ ਬੱਸ ਕੋਈ 60 ਸੀਟਰ ਬੱਸ ਸੀਗੀ, ਬਠਿੰਡਾ ਤੋਂ ਇਹਨਾਂ ਨੇ ਬੱਸ ਕੀਤੀ ਸੀ, ਵੋਲਵੋ ਵਾਲਿਆਂ ਦੀ, ਬਹੁਤ ਸ਼ਾਨਦਾਰ ਬੱਸ ਬਣੀ ਹੋਈ ਆ। ਤੇ ਟੋਟਲ ਫੁੱਲ ਬੱਸ ਸੀਗੀ ਤੇ ਕੁਝ ਪੈਸੇਂਜਰ ਵਿੱਚੋਂ ਦਿੱਲੀ ਉਤਰ ਗਏ ਸੀ, ਉਹ ਇਹਨਾਂ ਦੇ ਰਿਲੇਟਿਵ ਸੀਗੇ ਕੋਈ, ਤੇ ਬਾਕੀ ਜਿਹੜੇ ਚਾਰ ਪੰਜ ਉਤਰੇ ਸੀ, ਬਾਕੀ ਬੱਸ ਦੇ ਵਿੱਚ ਹੀ ਸੀਗੇ।
ਇਹ ਰਕੇਸ਼ ਸ਼ਰਮਾ ਜੀ ਹੈਗੇ ਆ, ਵਸੀਕਾ ਨਵੀਸ ਨੇ, ਸ਼ਾਲੀਮਾਰ ਨਗਰ ਰਹਿੰਦੇ ਆ ਤੇ ਉਹ ਹਰ ਸਾਲ ਹੀ ਕੋਈ ਨਾ ਕੋਈ ਯਾਤਰਾ ਤੇ ਲੈ ਕੇ ਜਾਂਦੇ ਆ। ਉਹ ਇਸ ਸਾਲ ਵੀ ਅਯੋਧਿਆ ਲੈ ਕੇ ਗਏ, ਅਯੋਧਿਆ ਤੋਂ ਬਾਅਦ ਬਨਾਰਸ ਲੈ ਕੇ ਗਏ, ਵਾਰਾਣਸੀ, ਉਸ ਤੋਂ ਬਾਅਦ ਬਰਿੰਦਾਵਨ। ਰਾਤੀ ਮੇਰੀ ਬਰਿੰਦਾਵਨ ਇਹਨਾਂ ਨਾਲ ਗੱਲ ਹੋਈ ਆ ਤੇ ਜਿਹੜੇ ਖੰਨਾ ਸਾਹਿਬ ਆ, ਉਹ ਵੀ ਤਾਂ ਬਚੇ ਆ, ਐਮਰਜੈਂਸੀ ਡੋਰ ਜਿਹੜੀ ਆ ਨਾ, ਹੁੰਦਾ ਬਣਿਆ ਆ, ਉਹਨੂੰ ਉਹਨਾਂ ਨੇ ਖੋਲ ਕੇ ਛਾਲ ਮਾਰੀ ਆ। ਉਹਨਾਂ ਵਿੱਚੋਂ ਜਿੰਨੇ ਪੈਸੇਂਜਰ ਬਚੇ ਆ, ਉਹ ਬਚੇ।
ਕਿਹੜੀ ਕੰਪਨੀ ਦੀ ਬੱਸ ਸੀ?
ਸ਼ਾਇਦ ਵੋਲਵੋ ਵਾਲਿਆਂ ਦੀ ਸੀ, ਮੈਨੂੰ ਇਸ ਕੰਪਨੀ ਬੱਸ ਦਾ ਪੂਰਾ।
ਕਿੰਨੀਆਂ ਡੈਥਾਂ ਹੋਈਆਂ?
ਹੁਣ ਤੱਕ ਜੋ ਪਤਾ ਲੱਗਾ ਆ, 9 ਤੋਂ ਉੱਪਰ ਡੈਥਾਂ ਹੋ ਚੁੱਕੀਆਂ। 9 ਦਾ ਸਵੇਰੇ ਕੋਈ 9 ਕੁ ਵਜੇ ਤੱਕ ਕਰੀਬ ਪਤਾ ਲੱਗ ਚੁੱਕਾ ਸੀ।
ਇਸ ਘਰ ਦੇ ਵਿੱਚੋਂ ਕਿਹੜੀ?
ਇਸ ਘਰ ਦੇ ਵਿੱਚੋਂ ਅਸੀਂ ਬੈਠੇ ਆ, ਮੇਰੇ ਬਹੁਤ ਪਰਮ ਮਿੱਤਰ, ਮਤਲਬ ਭਰਾਵਾਂ ਦੇ ਸਮਾਨ ਮੇਰੇ ਰਕੇਸ਼ ਭਸੀਨ ਜੀ, ਜਿਹੜੇ ਜਨਤਾ ਬੂਟ ਹਾਊਸ ਦੇ ਮੈਨੇਜਰ ਨੇ। ਆਹ ਸਰਦਾਰ ਜੀ ਬੈਠੇ ਨੇ, ਜਨਤਾ ਬੂਟ ਹਾਊਸ ਦੇ ਮਾਲਕ ਨੇ ਇਹ। ਤੇ ਰਕੇਸ਼ ਭਸੀਨ ਜੀ, ਉਹਨਾਂ ਦੀ ਸ਼੍ਰੀਮਤੀ ਦੀ ਡੈਥ, ਹਾਂਜੀ, ਸੁਨੀਲਾ ਭਸੀਨ ਦੀ ਡੈਥ ਜਿਹੜੀ ਆ ਮੌਕੇ ਤੇ ਹੀ।
ਸੁਨੀਲਾ।
ਉਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਕੋਈ 55 ਦੇ 60 ਦੇ ਵਿੱਚ ਵਿੱਚ ਹੋਏ।
ਇਕੱਲੇ ਗਏ ਸੀਗੇ ਉਹ ਕਿ ਨਾਲ ਫੈਮਿਲੀ?
ਫੈਮਿਲੀ ਨਾਲ ਉਹਨਾਂ ਦਾ ਹਸਬੰਡ ਸੀਗੇ, ਰਕੇਸ਼ ਭਸੀਨ ਸੀਗੇ।
ਉਹਨਾਂ ਦੀ
ਕਿਹੜੀ ਜਗ੍ਹਾ ਹਾਦਸਾ ਹੋਇਆ ਜੀ?
ਇਹ ਨਹੂ ਆ ਰੋਹਤਕ ਦੇ ਕੋਲ, ਉੱਥੇ ਟ੍ਰੈਜਡੀ ਹੋਈ ਆ।
ਤੇ ਹੁਣ ਬੋਡੀ ਉੱਥੋਂ ਆ ਰਹੀ ਹੈ ਪ੍ਰਸ਼ਾਸਨ?
ਹੁਣ ਮੈਨੂੰ ਹੁਣੇ ਹੀ ਫੋਨ ਆਇਆ ਆ ਖੰਨਾ ਸਾਹਿਬ ਦਾ, ਉਹ ਉਹਨਾਂ ਦੀ ਮਿਸਿਜ਼ ਤਾਂ ਉਹ ਠੀਕ ਨੇ। ਉਹਨਾਂ ਨੇ ਫੋਨ ਕੀਤਾ, ਗੁੜਗਾਵਾਂ ਦੇ ਡਿਪਟੀ ਕਮਿਸ਼ਨਰ ਨੇ ਬੱਸ ਦਾ ਇੰਤਜ਼ਾਮ ਕਰਤਾ। ਜਿਹੜੇ ਪੈਸੇਂਜਰ ਠੀਕ ਨੇ ਬਿਲਕੁਲ, ਉਹ ਪੈਸੇਂਜਰ ਜਿਹੜੇ ਆ ਉੱਥੋਂ ਬੱਸ ਕਰ ਦਿੱਤੀ ਆ, ਉਹ ਬੱਸ ਦੇ ਰਾਹੀਂ ਇੱਥੇ ਵਾਪਸ ਆ ਜਾਣਗੇ। ਤੇ ਜਿਹੜੀਆਂ ਡੈੱਡ ਬੋਡੀ ਆ, ਉਹਨਾਂ ਨੂੰ ਜਿਹੜਾ ਆ ਜੋ ਵੀ ਪੋਸਟਮਾਰਟਮ ਹੋਣ ਤੋਂ ਬਾਅਦ ਇੱਥੇ ਜਿਹੜੀਆਂ ਐਂਬੂਲੈਂਸ ਦੇ ਥਰੂ ਇੱਥੇ ਡੈੱਡ ਬੋਡੀਆਂ ਭੇਜ ਦਿੱਤੀਆਂ ਜਾਊਗੀਆਂ। ਉਹਨਾਂ ਨੇ ਸਾਰੀ ਗੱਲਬਾਤ ਹੋ ਗਈ ਆ। ਇੱਥੇ ਦੇ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ, ਬਹੁਤ ਅੱਛੇ ਢੰਗ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਸਾਰਾ ਇੰਤਜ਼ਾਮ ਕਰਾ ਦੇਵਾਂਗੇ। ਬੜਾ।